ਮਰਹੂਮ ਮੁਹੰਮਦ ਰਫੀ ਦੀ ਯਾਦ 'ਚ ਕਰਵਾਇਆ ਗਿਆ ਸ਼ਾਨਦਾਰ ਪ੍ਰੋਗਰਾਮ। ਸੋਹਨ ਬਜਾਲਾ ਵੱਲੋਂ ਪ੍ਰੋਗਰਾਮ ਦਾ ਕੀਤਾ ਗਿਆ ਆਯੋਜਨ। ਵੱਖ-ਵੱਖ ਸਿੰਗਰਾਂ ਨੇ ਮੁਹੰਮਦ ਰਫੀ ਦੇ ਗਾਏ ਗਾਣੇ। ਗਾਇਕਾਂ ਅਤੇ ਅਹਿਮ ਸ਼ਖਸੀਅਤਾਂ ਨੂੰ ਕੀਤਾ ਸਨਮਾਨਿਤ।
ਅੱਜ ਦੇ ਇਸ ਪ੍ਰੋਗਰਾਮ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਵਾਜ਼ੇ ਰਫੀ ਪ੍ਰੋਗਰਾਮ ਫਤਿਹਗੜ੍ਹ ਚੂੜੀਆਂ ਪਹਿਲੀ ਵਾਰ ਫਸਟ ਟਾਈਮ ਹੋਇਆ, ਬੜਾ ਸ਼ਾਨਦਾਰ ਪ੍ਰੋਗਰਾਮ ਸੀ ਤੇ ਆਸ ਤੋਂ ਵੱਧ ਇਹਨੂੰ ਹੁੰਗਾਰਾ ਮਿਲਿਆ।
ਵੇਖੋ ਜੀ ਬਾਠ ਸਾਹਿਬ, ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਦੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਕਿ ਤੁਸੀਂ ਆ ਕੇ ਇੱਕ ਇੱਕ ਪਲ ਇੱਥੇ ਆ ਕੇ ਕਵਰ ਕੀਤਾ। ਤੇ ਇਹੋ ਇਹੋ ਜਿਹੇ ਸਿੰਗਰ ਸੀ ਜਿਹੜੇ ਵਾਕਈ ਇੰਨੇ ਵਧੀਆ ਉਹਨਾਂ ਨੇ ਗਾਣੇ ਪਰਫਾਰਮ ਕੀਤੇ ਕਿ ਆਪਾਂ ਕਈ ਵਾਰੀ ਟੀਵੀ 'ਚ ਸੁਣਦੇ, ਅੱਜ ਲਾਈਵ ਵੇਖ ਕੇ ਇੰਨਾ ਮਜ਼ਾ ਆਇਆ ਸਾਨੂੰ ਕਿ ਆਪਾਂ ਤੇ ਭੁੱਲ ਹੀ ਗਏ ਹਾਂ ਕਿ ਬਾਹਰ ਦਾ ਕੀ ਮਾਹੌਲ ਚੱਲ ਰਿਹਾ ਤੇ ਅੰਦਰ ਕੀ ਮਾਹੌਲ ਚੱਲ ਰਿਹਾ। ਤੇ ਬਹੁਤ ਹੀ ਮਜ਼ਾ ਆਇਆ ਤੇ ਮੀਡੀਆ ਨੇ ਇੰਨਾ ਸਪੋਰਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਪ੍ਰੋਗਰਾਮ ਦੇ ਵਿੱਚ ਜਿਹੜਾ ਸੀ ਉਹਨੇ ਸਪਾਂਸਰ ਵੀ ਇਸ ਤਰ੍ਹਾਂ ਕੀਤਾ ਸੀ ਕਿ ਸੋਹਣ ਬਜਾਲਾ ਐਂਡ ਮੀਡੀਆ ਪਾਰਟਨਰਸ, ਇਹ ਨਾਮ ਵੀ ਤੁਹਾਡਾ ਸੀ ਤੇ ਤੁਹਾਡਾ ਸਹਿਯੋਗ ਐਂਡ ਤੱਕ ਰਿਹਾ। ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਪੂਰਨ ਹੋਇਆ।
ਤੇ ਅੱਜ ਦੇ ਇਸ ਆਵਾਜ਼ੇ ਰਫੀ ਪ੍ਰੋਗਰਾਮ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗਾ ਜੀ ਅੱਜ ਦਾ ਪ੍ਰੋਗਰਾਮ, ਬਹੁਤ ਹੀ ਮਜ਼ਾ ਆਇਆ। ਇਹ ਮੁਹੰਮਦ ਰਫੀ ਸਾਹਿਬ ਦੀ, ਉਹਨਾਂ ਦਾ ਕਹਿ ਲਓ ਕਿ ਉਹਨਾਂ ਨੇ ਗਾਇਆ ਹੀ ਇਸ ਤਰ੍ਹਾਂ ਹੋਇਆ ਵਾ ਕਿ ਅੱਜ ਵੀ ਜਦੋਂ ਉਹਨਾਂ ਦੇ ਗਾਣੇ ਅਸੀਂ ਸੁਣਨੇ ਆ ਤੇ ਅਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚ ਜਾਂਦੇ ਆ। ਇੰਜ ਲੱਗਦਾ ਕਿ ਜਿਵੇਂ ਇੱਕ ਵੱਖਰੇ, ਮਤਲਬ ਰੂਹ ਕੰਡੇ ਜਿਹਨੂੰ ਕਹਿੰਦੇ ਨਾ, ਖੜੇ ਹੋ ਜਾਂਦੇ ਉਹ ਆਵਾਜ਼ ਸੁਣ ਕੇ, ਉਹਨਾਂ ਦੇ ਗਾਏ ਹੋਏ ਗੀਤ ਸੁਣ ਕੇ। ਤੇ ਬਹੁਤ ਅੱਛਾ ਲੱਗਾ, ਫਤਿਹਗੜ੍ਹ ਚੂੜੀਆਂ ਵਰਗੇ ਸ਼ਹਿਰ ਵਿੱਚ ਐਡਾ ਵਧੀਆ ਇਹ ਪ੍ਰੋਗਰਾਮ ਕੀਤਾ ਗਿਆ। ਅਸੀਂ ਉਮੀਦ ਕਰਨੇ ਆ ਕਿ ਅੱਗੋਂ ਵੀ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਹੁੰਦਾ ਰਹੇ ਤੇ ਸਾਨੂੰ ਹੋਰ ਵੀ ਵਧੀਆ ਤੋਂ ਵਧੀਆ ਪਰਫਾਰਮੈਂਸ ਵੇਖਣ ਨੂੰ ਮਿਲੇ। ਧੰਨਵਾਦ।
ਸਰ, ਅਸੀਂ ਨਾ ਇਹ ਜਿਹੜੀ ਬਰਸੀ ਹੈਗੀ, ਫਸਟ ਟਾਈਮ ਯਾਨੀ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਮਨਾ ਰਹੇ ਹਾਂ ਔਰ ਸਾਰੇ ਮੇਰੇ ਪ੍ਰੈਸ ਨੇ, ਮੇਰੇ ਟੀਚਰ ਸਾਹਿਬਾਨ ਨੇ, ਮਤਲਬ ਫਤਿਹਗੜ੍ਹ ਦੇ ਹਰ ਇੱਕ ਇਨਸਾਨ ਨੇ ਮੇਰਾ ਸਾਥ ਦਿੱਤਾ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜਿਹੜੀ ਬਰਸੀ ਜਿਹੜੀ ਮਨਾਈ ਗਈ ਹੈ, ਸਕਸੈਸਫੁਲ ਜਿਹੜੀ ਆ ਤੁਹਾਡੇ ਕਾਰਨ ਹੋਈ ਆ। ਮੀਡੀਆ ਦਾ ਬਹੁਤ ਜ਼ਿਆਦਾ ਉਪਰਾਲਾ ਹੈਗਾ ਤੇ ਜਿਨ੍ਹਾਂ ਮੇਰੇ ਘਰ ਆ ਕੇ ਵੀ ਮੈਨੂੰ ਕਵਰੇਜ ਕੀਤਾ ਪਹਿਲਾਂ ਹੀ, ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਵੀ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਰਫੀ ਸਾਹਿਬ ਜਿਹੜੇ ਹੈਗੇ ਆ, ਉਹ ਭਾਵੇਂ ਸਾਡੇ ਵਿੱਚ ਨਹੀਂ ਹੈਗੇ, ਲੇਕਿਨ ਸਾਡੇ ਦਿਲਾਂ ਦੇ ਵਿੱਚ ਉਹ ਧੜਕਦੇ ਆ।
ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਅੱਜ ਅਸੀਂ ਫਸਟ ਜਿਹੜੀ ਹੈਗਾ ਮੁਹੰਮਦ ਰਫੀ ਸਾਹਿਬ ਦੀ, ਯਾਨੀ ਕਿ ਹੈ ਤੇ ਉਹਨਾਂ ਦੀ 45th ਹੈ ਯਾਨੀ ਕਿ ਡੈਥ ਐਨੀਵਰਸਰੀ, ਪਰ ਅਸੀਂ ਉਹਨਾਂ ਦੀ ਪਹਿਲੀ ਫਤਿਹਗੜ੍ਹ ਚੂੜੀਆਂ ਜਿਹੜੀ ਬਰਸੀ ਮਨਾ ਰਹੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ।
ਤੇ ਅਗਾਂਹ ਵੀ ਇਹ ਉਪਰਾਲਾ?
ਹਾਂਜੀ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹਦਾ ਬਰਥਡੇ 24 ਤਰੀਕ ਨੂੰ, 24 ਦਸੰਬਰ ਨੂੰ ਹੈ, ਤੁਹਾਡੇ ਸਾਰੇ ਭਰਾਵਾਂ ਦੇ ਨਾਲ ਅਸੀਂ ਉਹ ਵੀ ਸੈਲੀਬ੍ਰੇਟ ਕਰੀਏ।
ਤੁਹਾਡੀ ਰੂਹ ਵਿੱਚ ਵਸਦਾ ਹੈ, ਰਫੀ ਦੀ ਆਵਾਜ਼ ਵੀ ਵਸਦੀ ਹੈ, ਉਹਨਾਂ ਦੀਆਂ ਯਾਦਾਂ ਵੀ ਆ। ਤੁਸੀਂ ਬੜਾ, ਅਸੀਂ ਵੇਖਿਆ ਵਾ ਕਾਫੀ ਸਮੇਂ ਦੇ ਥੱਲੜੇ ਲੈਵਲ ਤੋਂ ਉੱਠ ਕੇ ਤੁਸੀਂ ਕਾਫੀ ਜਿਹੜਾ ਪ੍ਰੋਗਰੈਸ ਕੀਤੀ ਹੈ। ਹਾਂਜੀ। ਕਿਸ ਤਰ੍ਹਾਂ ਦੀ ਮਿਹਨਤ ਕਰਨੀ ਪਈ ਹੈ?
ਸਰ, ਮੈਨੂੰ ਬੜੀ ਮਿਹਨਤ ਕਰਨੀ ਪਈ, ਮੈਂ ਅੱਜ ਵੀ ਸਟਰਗਲ ਕਰ ਰਿਹਾ। ਮੈਂ ਆਪਣੇ ਮੂੰਹੋਂ ਮੈਂ ਕੀ ਦੱਸਾਂ, ਮੈਂ ਇੱਕ ਮੋਟਰਸਾਈਕਲ ਵਿਜੇਤਾ ਹੈਗਾ ਵਾਂ, ਮੈਂ ਅੰਮ੍ਰਿਤਸਰ ਤੋਂ ਜਿੱਤ ਕੇ ਆਇਆ ਹੋਇਆ ਵਾਂ, ਪਰ ਬਸ ਇਸ ਤਰ੍ਹਾਂ ਹੀ।
ਮੋਟਰਸਾਈਕਲ
ਕਾਹਦੇ ਭਵਿੱਖ ਕੀ ਹੈ?
ਅਗਾਂਹ ਸਰ ਇਸ ਤਰ੍ਹਾਂ ਹੈਗਾ ਕਿ ਮੈਂ ਉਦੋਂ ਦਾ ਸਟਰਗਲ ਕਰ ਰਿਹਾ, ਮੈਂ ਵੱਖ-ਵੱਖ, ਮੈਂ ਦਿੱਲੀ, ਬੰਬੇ, ਅੰਮ੍ਰਿਤਸਰ ਦਾ, ਮੈਂ ਗੁਰਦਾਸਪੁਰ ਜ਼ਿਲ੍ਹੇ ਦਾ ਮੈਂ ਵਿਨਰ ਹੈਗਾ, ਅੰਮ੍ਰਿਤਸਰ ਦਾ ਵਿਜੇਤਾ। ਔਰ ਇਸ ਤਰ੍ਹਾਂ ਮੈਂ ਬੰਬੇ 22 ਦਿਨ ਲਾ ਕੇ ਆਇਆ, ਮੈਂ ਉੱਥੇ ਗਿਆ। ਦਿੱਲੀ ਮੈਂ ਇੰਡੋ ਤੇ ਕੈਨੇਡੀਅਨ, ਮੈਂ ਉੱਥੇ ਵੀ ਮੈਂ ਪਰਫਾਰਮੈਂਸ ਕੀਤੀ। ਫਿਰ ਸ਼ਾਹਿਦ ਰਫੀ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਇੱਕ, ਇਹ ਸੁਜਾਤਾ ਮੈਡਮ ਬੰਬੇ ਤੋਂ ਹੈਗੀ ਸੀ, ਉਹਨਾਂ ਨੇ ਮੈਨੂੰ ਕੋਕਾ ਕੋਲਾ ਵੱਲੋਂ ਜਿਹੜਾ ਹੈਗਾ ਉਹ ਸਰਟੀਫਿਕੇਟ ਦਿੱਤਾ ਹੈਗਾ। ਤੇ ਮੈਂ ਕਾਫੀ ਯਾਨੀ ਕਿ ਜਗ੍ਹਾ ਤੇ ਮੈਂ ਇਵੈਂਟਸ ਯਾਨੀ ਕਿ ਕਰ ਚੁੱਕਿਆ, ਅੱਜ ਵੀ ਕਰ ਚੁੱਕਿਆ ਹੈਗਾ ਵਾਂ।
ਫਿਊਚਰ ਵਿੱਚ ਕੀ ਪਲਾਨ ਹੈ?
ਫਿਊਚਰ ਵਿੱਚ ਸਰ ਮੈਂ ਚਾਹੁੰਦਾ ਹੈਗਾ ਕਿ ਰਫੀ ਸਾਹਿਬ ਦੇ ਜਿਹੜੇ ਜੋ ਵੀ ਪ੍ਰੋਗਰਾਮ ਹੈਗੇ ਆ, ਇਹ ਫਿਊਚਰ ਦੇ ਵਿੱਚ ਹੁੰਦੇ ਰਹਿਣ ਔਰ ਨਵੀਂ ਪੀੜ੍ਹੀ ਨੂੰ ਇਹ ਹੈਗਾ ਵੀ ਉਹ ਪੁਰਾਣੇ ਗਾਣਿਆਂ ਦੇ ਨਾਲ ਲੱਗਣ। ਅੱਜ ਜਿਹੜੇ ਲਿਰਿਕਸ ਹੈਗੇ ਆ, ਉਹ ਅੱਜ ਸਾਨੂੰ ਕੁਝ ਗਾਣਿਆਂ ਦੇ ਵਿੱਚ ਨਹੀਂ ਮਿਲ ਰਹੇ ਹੈਗੇ, ਜੋ ਅਸੀਂ ਦੇਣਾ ਚਾਹੁੰਦੇ, ਜੋ ਤੁਸੀਂ ਸੁਣਨਾ ਚਾਹੁੰਦੇ ਹੋ। ਤੇ ਮੇਰੀ ਅਪੀਲ ਹੈ ਕਿ ਚੰਗੇ ਗਾਣੇ ਬਣਾਏ ਜਾਣ, ਚੰਗੇ ਲਿਖਾਰੀ ਅੱਗੇ ਆਉਣ, ਚੰਗੇ ਕਲਾਕਾਰ ਅੱਗੇ ਆਉਣ ਔਰ ਪੁਰਾਣਾ ਸੰਗੀਤ ਜਿਹੜਾ ਇਹ ਅਮਰ ਹੋ ਚੁੱਕਿਆ, ਇਹਦੇ ਜਿਹੜੇ ਰਾਈਟਰ ਅਮਰ ਹੋ ਗਏ, ਸੰਗੀਤਕਾਰ ਅਮਰ ਹੋ ਗਏ, ਗਾਇਕ ਅਮਰ ਹੋ ਗਏ। ਅਸੀਂ ਉਹ ਚੀਜ਼ ਫੇਰ ਲੱਭਣਾ ਚਾਹੁੰਦੇ ਹਾਂ, ਉਹ ਦੌਰ ਲੱਭਣਾ ਚਾਹੁੰਦੇ ਹਾਂ, ਇਸ ਕਰਕੇ ਇਹ ਉਪਰਾਲਾ ਕੀਤਾ।
ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਲੋਕ ਹੈਗੇ ਆ, ਜਿਹੜੇ ਵਾਸੀ ਹੈਗੇ ਆ, ਮੇਰੀ ਅਪੀਲ ਹੈ ਕਿ ਉਹ ਇਹੋ ਜਿਹੇ ਪ੍ਰੋਗਰਾਮਾਂ ਦਾ ਨਾ ਹੁਲਾਰਾ ਜ਼ਿਆਦਾ ਇਹਨਾਂ ਨੂੰ ਦੇਣ, ਇਹਨਾਂ ਨੂੰ ਪ੍ਰਮੋਟ ਕਰਨ। ਔਰ ਜਿਹੜੇ ਕਿਤੇ ਕਿਤੇ ਵੀ ਕੋਈ ਮੇਰਾ ਸੱਜਣ ਕਿਸੇ ਨੁੱਕਰ ਕਿਸੇ ਕੋਨੇ 'ਚ ਬੈਠਾ, ਉਹ ਆਪੇ ਸੁਣ ਕੇ ਪ੍ਰੋਗਰਾਮਾਂ ਨੂੰ ਅੱਗੇ ਖੜਨ ਤੇ ਅੱਗੇ ਲੈ ਜਾਣ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਆ ਕਿ ਉਹਨਾਂ ਮੇਰਾ ਬੜਾ ਸਾਥ ਦਿੱਤਾ, ਉਹਨਾਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੋਹਨ ਬਿਆਲਾ ਜੀ ਦਾ। ਅੱਜ ਇਹ ਬੜੀ ਵਧੀਆ ਸ਼ਾਮ ਜਿਹੜੀ ਹੈ ਸੰਗੀਤ ਆਵਾਜ਼ੇ ਰਫੀ ਜਿਹੜੀ ਅੱਜ ਪ੍ਰੋਗਰਾਮ ਇਹਨਾਂ ਨੇ ਕੀਤਾ ਹੈ, ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਔਰ ਬੜਾ ਸਕੂਨ ਮਿਲਿਆ ਇੱਥੇ ਆ ਕੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਸੋਹਨ ਬਿਆਲਾ ਜੀ ਦਾ।
ਨਿਊ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਿਊ ਜਨਰੇਸ਼ਨ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਇਹ ਸੰਗੀਤ ਹੈ, ਜਿਨ੍ਹਾਂ ਦੇ ਨਾਲ ਸੁਣ ਕੇ ਰੂਹ ਖੁਸ਼ ਹੁੰਦੀ ਹੈ, ਇਸ ਤਰ੍ਹਾਂ ਦੇ ਗੀਤ ਗਾਇਆ ਕਰਨ, ਨਾ ਕਿ ਕਿਸੇ ਨੂੰ ਮਤਲਬ ਭੜਕਾਉਣ ਵਾਲੇ ਨਹੀਂ ਗਾਣੇ ਹੋਣੇ ਚਾਹੀਦੇ ਹੈਗੇ ਆ, ਮਨ ਨੂੰ ਸਕੂਨ ਦੇਣ ਵਾਲੇ ਗਾਣੇ ਗਾਣੇ ਚਾਹੀਦੇ ਆ।
ਫਤਿਹਗੜ੍ਹ ਚੂੜੀਆਂ ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਸੋਚ ਕੇ ਆਏ ਸੀ?
ਮੈਂ ਬਹੁਤ ਖੁਸ਼ ਹਾਂ ਪ੍ਰੋਗਰਾਮ ਕਰਕੇ। ਮੈਨੂੰ ਇੱਕ ਮੌਕਾ ਦਿੱਤਾ ਗਿਆ ਗਾਉਣ ਦਾ, ਕਿਉਂਕਿ ਮੈਂ ਛੋਟੇ ਛੋਟੇ ਹੀ Song ਗਾਉਂਦੀ ਸੀ, ਕਿ ਮੈਨੂੰ ਮੌਕਾ ਮਿਲਿਆ ਇਸ ਗਾਉਣ ਦਾ। ਮੈਂ ਬਹੁਤ ਜ਼ਿਆਦਾ ਧੰਨਵਾਦ ਹਾਂ ਸਭ ਤੋਂ ਪਹਿਲਾਂ ਨਰਿੰਦਰ ਭਾਜੀ, ਜਿਨ੍ਹਾਂ ਨੇ ਮੈਨੂੰ ਸਿਖਾਇਆ, ਰਿੰਕੂ ਭਾਜੀ, ਜਿਨ੍ਹਾਂ ਨੇ ਮੈਨੂੰ ਸਿਖਾਇਆ, ਤੇ ਬਜਾਲੇ ਭਾਜੀ, ਜਿਹਨੇ ਮੈਨੂੰ ਸਟੇਜ ਤੇ ਲੈ ਕੇ ਆਏ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮਤਲਬ ਬਿਆਨ ਨਹੀਂ ਕਰ ਸਕਦੀ ਵੀ ਬਹੁਤ ਖੁਸ਼ ਹਾਂ।
ਉਹਦੇ ਬਾਹਰ ਵੀ ਆਓਗੇ?
ਹਾਂਜੀ, ਬਹੁਤ।
ਇਸ ਤੋਂ ਪਹਿਲਾਂ ਵੀ ਤੁਸੀਂ ਸਟੇਜਾਂ ਜਿਹੜੀਆਂ ਵਾ ਸ਼ੇਅਰ ਕਰ ਚੁੱਕੇ ਹੋ?
ਹਾਂਜੀ, ਮਤਲਬ ਛੋਟੇ ਛੋਟੇ ਜਿਸ ਤਰ੍ਹਾਂ ਘਰ ਵਿੱਚ ਇਵੈਂਟ ਵਗੈਰਾ ਹੁੰਦੇ ਛੋਟੇ ਛੋਟੇ, ਬਸ ਇਸ ਤਰ੍ਹਾਂ ਹੀ ਮਤਲਬ ਮੈਂ ਗਾਇਆ। ਮੌਕਾ ਮੈਨੂੰ ਬਜਾਲਾ ਭਾਜੀ ਨੇ ਪਹਿਲੀ ਵਾਰੀ ਦਿੱਤਾ ਇੱਥੇ ਆਉਣ ਦਾ।
ਅੱਛਾ, ਇਹ ਜਿਹੜੀ ਹੈ ਇਹ ਜਿਹੜੀ ਸਟੇਜ ਹੈ, ਇਹ ਫਸਟ ਟਾਈਮ?
ਹਾਂਜੀ, ਇਸ ਸਟੇਜ ਤੇ ਮੈਂ ਫਸਟ ਟਾਈਮ।
ਆਵਾਜ਼ ਰਫੀ ਅੱਜ ਫਤਿਹਗੜ੍ਹ ਚੂੜੀਆਂ 'ਚ ਪ੍ਰੋਗਰਾਮ 'ਚ ਸ਼ਾਮਲ ਹੋਏ ਮੁਹੰਮਦ ਰਫੀ ਦੀ ਯਾਦ ਵਿੱਚ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਜੀ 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 ਬਹੁਤ ਅੱਛਾ ਲੱਗਿਆ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਬਜਾਲਾ ਸਾਹਿਬ ਜੀ ਨੇ ਕੀਤਾ ਨਾ, ਪ੍ਰੈਸ ਮੀਡੀਆ ਟੀਮ ਦੇ ਨਾਲ ਮਿਲ ਕੇ ਕੀਤਾ, ਬੜੀ ਖੁਸ਼ੀ ਆ। ਇਹ ਫਸਟ ਟਾਈਮ ਅਸੀਂ ਫਤਿਹਗੜ੍ਹ ਚੂੜੀਆਂ ਵਿੱਚ ਆਏ ਆ, ਫਸਟ ਟਾਈਮ ਆਪਾਂ ਆਏ ਆ, ਫਸਟ ਟਾਈਮ ਸਿੰਗਿੰਗ ਕੀਤੀ ਨਰਿੰਦਰ ਉੱਪਲ ਜੀ ਨੇ, ਮੈਂ, ਬਾਕੀ ਸਾਰੇ ਸਿੰਗਰਾਂ ਨੇ। ਤੇ ਬੜਾ ਸਾਨੂੰ ਪਿਆਰ ਮਿਲਿਆ, ਬੜੀ ਖੁਸ਼ੀ ਮਿਲੀ ਆ। ਸਾਰੇ ਜੀ ਇੰਨੇ ਅੱਛੇ ਮਿਲੇ ਆ, ਇੰਨਾ ਅੱਛਾ ਵਧੀਆ ਪ੍ਰੋਗਰਾਮ ਲੱਗਿਆ। ਔਰ ਇਸ ਤਰ੍ਹਾਂ ਹੀ ਚਾਹਾਂਗੇ ਕਿ ਨੈਕਸਟ ਟਾਈਮ ਵੀ ਕੋਈ ਅਗਲਾ ਵੀ ਕੋਈ ਇਵੈਂਟ ਹੋਏ, ਆਪਾਂ ਜ਼ਰੂਰ ਆਈਏ। ਇਸ ਤਰ੍ਹਾਂ ਸਾਰਿਆਂ ਦੇ ਦਰਸ਼ਨ ਹੋਣ, ਸਾਰਿਆਂ ਨਾਲ ਪਿਆਰ ਮਿਲੀਏ ਔਰ ਇਸ ਤਰ੍ਹਾਂ ਸੰਗੀਤ ਦੀ ਹੋਰ ਰਚਨਾ ਹੋਰ ਵਧੀਆ।
ਸਰ, ਇਹ ਜੀ ਇੱਕ ਜਿਹੜੀ ਨਿਊ ਜਨਰੇਸ਼ਨ ਆ, ਉਹਨਾਂ ਦੀ ਜਿਹੜੀ ਅੱਜ ਕੱਲ੍ਹ ਸਿੰਗਿੰਗ ਨੂੰ ਲੈ ਕੇ, ਸੰਗੀਤ ਨੂੰ ਲੈ ਕੇ ਸੋਚ ਆ, ਉਹ ਜਿਹੜੀ ਪੰਜਾਬੀ ਕਲਚਰ ਤਿਉਹਾਰਾਂ ਵੱਲ ਜਿਹੜੀ ਜ਼ਿਆਦਾ ਜਿਹੜਾ ਪ੍ਰਮੋਟ ਹੋ ਰਹੀ, ਤੇ ਜਿਹੜੀ ਇਹ ਮੁਹੰਮਦ ਰਫੀ ਦੀ ਸੰਗੀਤ ਆ ਪਿਛਲਾ, ਜਿਹਦੇ ਨਾਲ ਬੰਦਾ ਜਿਹੜਾ ਮਧੁਰ ਹੋ ਜਾਂਦਾ ਸੀਗਾ, ਉਹ ਘਟਦੀ ਜਾ ਰਹੀ ਆ, ਇਹਦਾ ਕਾਰਨ?
ਜੀ। ਜੀ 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 ਜੀ। ਕਾਰਨ ਕੀ ਹੈ ਕਿ ਥੋੜਾ ਜਿਹੜਾ ਮਾਹੌਲ ਆ ਨਾ ਆਪਣਾ ਕਲਚਰ, ਇੱਕ ਦੋ ਸਿੰਗਰਾਂ ਨੇ ਥੋੜਾ ਨੂੰ ਹਾਈਲਾਈਟ ਕਰ ਦਿੱਤਾ, ਜਿਹਦੇ ਨਾਲ ਬਾਕੀ ਸਿੰਗਰ ਵੀ ਉਸੇ ਸਟਾਈਲ ਦੇ ਗਾਣੇ ਗਾਣੇ ਸ਼ੁਰੂ ਕਰ ਦਿੱਤੇ। ਜਦ ਕਿ ਇਸ ਤੋਂ ਪਿਛਲੇ 1970 ਦੇ ਵੇਖ ਲਈਏ, 80 ਦੇ ਦਸ਼ਕ ਵੇਖ ਲਈਏ, ਬੜੇ ਅੱਛੇ ਗਾਣੇ, ਬੜੇ ਅੱਛੇ Song, ਕਿਹਦੇ ਵਿੱਚ ਕੋਈ ਤਲਵਾਰ, ਕੋਈ ਗੰਡਾਸਾ, ਕੁਛ ਵੀ ਨਹੀਂ ਸੀ ਹੈਗਾ ਸੀ ਕੋਈ ਕੁਛ। ਹਾਂ, ਤੇ ਲੋਕ ਇੰਜੋਏ ਕਰਦੇ ਸੀ। ਉਸ ਗਾਣੇ ਦੇ ਵਿੱਚ ਕੋਈ ਸਿੱਖਿਆ ਮਿਲਦੀ ਸੀ, ਇੱਕ ਸੰਦੇਸ਼ ਮਿਲਦਾ ਸੀ, ਪਰਿਵਾਰਾਂ ਨੂੰ ਇਕੱਠੇ ਰਹਿਣ ਦਾ ਸੰਦੇਸ਼ ਸੀ। ਪਰ ਅੱਜ ਕੱਲ੍ਹ ਦਾ ਜਿਹੜਾ ਕਲਚਰ ਥੋੜਾ ਜ਼ਰੂਰ ਹੋਇਆ ਅਲੱਗ, ਜਿਹਦੇ ਕਰਕੇ ਕਿ ਕਿਸੇ ਨੂੰ ਗੋਲੀ ਮਾਰ, ਵੱਢ ਟੱਕ, ਉਹ ਪਰ ਅੱਛਾ ਨਹੀਂ ਲੱਗਦਾ। ਪਰ ਅਸੀਂ ਚਾਹੁੰਦੇ ਕਿ ਆਪਾਂ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਪ੍ਰੇਮ ਪਿਆਰ ਦੇ ਨਾਲ ਰਹੋ, ਕੋਈ ਇਹੋ ਜਿਹਾ ਸੰਗੀਤ, ਕੋਈ ਇਹੋ ਜਿਹਾ ਗਾਣ ਨਾ ਨਿਕਲੇ ਔਰ ਪ੍ਰੇਮ ਪਿਆਰ ਦੇ ਨਾਲ ਹੀ ਜਿਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੁਰਾਣੇ ਗੀਤ ਗਾਉਂਦੇ, ਅੱਜ ਵੀ ਉਹੀ ਕਲਚਰ ਨੂੰ ਵਾਪਸ ਲਿਆਈਏ ਤੇ ਪਰਿਵਾਰ ਨੂੰ ਇੱਕ ਇਕੱਠੇ ਹੋ ਕੇ ਇੱਕ ਮੰਚ ਦੇ ਵਿੱਚ ਇਸ ਤਰ੍ਹਾਂ ਸੰਗੀਤਮਈ ਪ੍ਰੋਗਰਾਮ ਕਰਦੇ ਰਹੀਏ ਸਾਰੇ।
ਜ਼ਿਆਦਾ ਬਾਰੇ ਆਪਾਂ ਕਹਿਣਾ ਚਾਹੁੰਦੇ ਵੀ ਇਹਦੀ ਰੂਹ ਵਿੱਚ ਸਿੰਗਿੰਗ ਜਿਹੜਾ ਸੰਗੀਤ ਹੈ ਵਸਿਆ ਹੋਇਆ, ਇਹਦੇ ਸ਼ੌਂਕ ਨੇ ਇਹਨੂੰ ਕਿੱਥੇ ਤੋਂ ਕਿੱਥੇ ਲੈ ਸਕਦਾ, ਕੀ ਕਹਿੰਦੇ ਜੀ?
ਜੀ। ਜੀ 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 ਜੀ, ਬਹੁਤ ਅੱਛਾ ਜੀ। ਇਹਨਾਂ ਦਾ ਬਹੁਤ ਮੈਂ ਕਾਫੀ ਸਮੇਂ ਤੋਂ, ਮੈਨੂੰ 20-25 ਸਾਲ ਤੋਂ ਪਿੱਛੇ ਵੀ ਇਹਨਾਂ ਨੂੰ ਜਾਣਦਾ ਰਿਹਾ ਮੈਂ, ਇਹਨਾਂ ਦੀ ਵੀਡੀਓ ਵੀ ਦੇਖੀ ਹੈ, ਮੇਰੇ ਨਾਲ ਵੀ ਇਹਨਾਂ ਨੇ ਕਾਫੀ Song ਕੀਤੇ ਆ ਤੇ ਅਸੀਂ ਦੋਨੋਂ ਬੜੇ ਵੱਡੀਆਂ ਸਟੇਜਾਂ ਦੇ ਬੰਬੇ, ਦਿੱਲੀ ਤੱਕ ਆਪਾਂ ਦੋਨਾਂ ਭਰਾਵਾਂ ਨੇ ਗਾਇਆ ਵਾ।
YouTube ਤੇ ਵੀ ਸਾਡੇ ਗਾਣੇ ਦੋਨਾਂ ਦੇ ਭਰਾਵਾਂ ਦੇ ਹੈਗੇ ਆ। ਸਾਡਾ ਬੜਾ ਕੰਬੀਨੇਸ਼ਨ ਹੈਗਾ ਦੋਨਾਂ ਦਾ, ਮੁਹੰਮਦ ਰਫੀ, ਆਰ.ਡੀ. ਬਰਮਨ, ਕਿਸ਼ੋਰ ਕੁਮਾਰ ਦੇ, ਇਹਨਾਂ ਦਾ ਨਾਲ ਮੇਰਾ ਕੰਬੀਨੇਸ਼ਨ ਹੁੰਦਾ ਹੀ ਰਹਿੰਦਾ ਕਾਫੀ ਤੌਰ ਤੇ। ਔਰ ਇਹ ਬਹੁਤ ਸੀਨੀਅਰ, ਮੇਰੇ ਤੋਂ ਵੀ ਸੀਨੀਅਰ ਨੇ, ਬਹੁਤ ਅੱਛਾ ਗਾਉਂਦੇ ਨੇ ਤੇ ਬਹੁਤ ਅੱਛਾ ਇਹਨਾਂ ਦੀ ਆਵਾਜ਼ ਦੀ ਟੈਕਸਚਰ ਵੀ ਆ। ਇਸ ਕਰਕੇ ਇਹਨਾਂ ਦੀ ਮਿਹਨਤ ਵੀ ਬਹੁਤ ਜ਼ਿਆਦਾ, ਇਹਨਾਂ ਨੇ ਅਵਾਰਡ ਵੀ ਬੜੇ ਪ੍ਰਾਪਤ ਕੀਤੇ ਆ। ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਅੱਜ ਸਾਨੂੰ ਇੱਥੇ ਬੁਲਾਇਆ ਵਾ ਔਰ ਇੱਥੇ ਆ ਕੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਔਰ ਆਪਾਂ ਬੜਾ ਖੁਸ਼ ਹੋਏ ਇਸ ਚੀਜ਼ ਨੂੰ ਕਿ ਸਾਨੂੰ ਆਪਣਾ ਪਰਿਵਾਰ ਵਿੱਚ ਸਾਨੂੰ ਮਾਹੌਲ ਇਹੋ ਜਿਹਾ ਲੱਭਿਆ ਮੈਨੂੰ।
ਨਵੀਂ ਜਨਰੇਸ਼ਨ ਨੂੰ ਕੀ ਮੈਸੇਜ?
ਨਵੀਂ ਜਨਰੇਸ਼ਨ ਕਹਾਂਗੇ ਕਿ ਤੁਸੀਂ ਜਿਹੜੇ ਪੁਰਾਣੇ ਸਿੰਗਰ ਸੀ, ਮੁਹੰਮਦ ਰਫੀ ਸਾਹਿਬ ਸੀ, ਆਪਣਾ ਕਿਸ਼ੋਰ ਸਾਹਿਬ ਸੀ, ਮੁਕੇਸ਼ ਸਾਹਿਬ ਸੀ, ਉਹਨਾਂ ਨੂੰ ਫੋਲੋ ਕਰਨ, ਉਹਨਾਂ ਨੂੰ ਫੋਲੋ ਕਰਨ, ਉਹਨਾਂ ਨਾਲ ਹੀ ਥੋੜਾ ਇਹਨਾਂ ਨੂੰ ਕਾਫੀ ਗਿਆਨ ਪ੍ਰਾਪਤ ਹੋਏਗਾ। ਕਿਉਂਕਿ ਅੱਜ ਜਿਹੜੇ ਅਸੀਂ ਸੰਗੀਤ ਦੇਖਦੇ ਪਏ ਨਾ, ਕਲਾਸੀਕਲ, ਕਿਤੇ ਕਲਾਸੀਕਲ ਨਹੀਂ ਸਾਨੂੰ ਨਜ਼ਰ ਆ ਰਿਹਾ, ਕੋਈ ਮੂਵਮੈਂਟ ਨਹੀਂ ਨਜ਼ਰ ਆ ਰਿਹਾ, ਕੋਈ ਇਹੋ ਜਿਹੀ ਚੀਜ਼ ਦਾ ਕੁਛ ਨਜ਼ਰ ਆ ਰਿਹਾ। ਜਿਸ ਤਰ੍ਹਾਂ ਪੁਰਾਣੇ ਗੀਤ ਦੇ ਕਲਾਸੀਕਲ ਚੱਲਦੇ ਸੀ, ਵੈਸਟਰਨ ਵੀ ਚੱਲਦੇ ਸੀ, ਹਰ ਤਰ੍ਹਾਂ ਦਾ ਮਾਹੌਲ, ਕਲਚਰ ਚੇਂਜ ਹੁੰਦੇ ਰਹੇ। ਅਸੀਂ ਕਹਿੰਦੇ ਕਿ ਉਸ ਦੁਬਾਰਾ ਉਹਨਾਂ ਨੂੰ ਅਪਣਾਉਣ ਕਿ ਜਿਹੜੇ ਬਹੁਤ ਭੜਕੀਲੇ ਗਾਣੇ ਨੇ, ਇਸ ਤਰ੍ਹਾਂ ਦੇ ਗਾਣੇ, ਉਹ ਥੋੜਾ ਅਵੋਇਡ ਕਰਨ।
ਅੱਜ ਫਤਿਹਗੜ੍ਹ ਚੂੜੀਆਂ ਰਫੀ ਨਾਈਟ ਮਨਾਈ ਗਈ ਹੈ ਜੀ, ਤੁਸੀਂ ਚੀਫ ਗੈਸਟ ਹੋ, ਕੀ ਕਹੋਗੇ ਪ੍ਰਧਾਨ ਜੀ ਬਾਰੇ?
ਇਹ ਸੋਹਣ ਬਜਾਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਇਹ ਰਫੀ ਸਾਹਿਬ ਦੀ ਯਾਦ ਨੂੰ ਅੱਜ ਸੰਗੀਤ ਦੀ ਸ਼ਾਮ ਜਿਹੜੀ ਆ ਉਹ ਆਰਗੇਨਾਈਜ਼ ਕੀਤੀ ਗਈ ਹੈ। ਰਫੀ ਸਾਹਿਬ ਸਾਡੇ ਲਾਗੇ ਹੀ ਮਜੀਠਾ ਤਹਿਸੀਲ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਕੋਟਲਾ ਸੁਲਤਾਨ ਸਿੰਘ ਦਾ ਜਨਮ ਸੀਗਾ ਔਰ ਉਹ ਪੰਜਾਬੀ ਹੋਣ ਦੇ ਨਾਤੇ ਉਹਨਾਂ ਦਾ ਸਾਡਾ ਹੋਰ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਇਸ ਯਾਦ ਨੂੰ ਅਸੀਂ ਵੱਧ ਚੜ੍ਹ ਕੇ ਮਨਾਈਏ ਤੇ ਉਹਨਾਂ ਦੇ ਸੰਗੀਤ ਨੂੰ ਜਿਹੜੀ ਦੇਣ ਹੈ, ਬਹੁਤ ਵੱਡੀ ਦੇਣ ਹੈ। ਇੰਡੀਆ ਨੂੰ, ਇੰਡੀਅਨ ਇੰਡਸਟਰੀ ਨੂੰ ਨਹੀਂ ਬਲਕਿ ਪੂਰੀ ਵਰਲਡ ਵਿੱਚ ਬਹੁਤ ਕੰਟਰੀਬਿਊਸ਼ਨ ਦਿੱਤੀ ਹੈ ਉਹਨਾਂ ਨੇ ਔਰ ਉਹਨਾਂ ਦੇ ਗੀਤਾਂ ਦਾ ਅਸੀਂ ਅੱਜ ਵੀ ਜਿਹੜਾ ਆ ਉਹ ਆਨੰਦ ਲੈ ਰਹੇ ਹਾਂ।
ਸੰਘੀ ਸਾਹਿਬ, ਅੱਜ ਫਤਿਹਗੜ੍ਹ ਚੂੜੀਆਂ ਜੋ ਬਜਾਲਾ ਜੀ ਨੇ ਪ੍ਰੋਗਰਾਮ ਕੀਤਾ ਮੁਹੰਮਦ ਰਫੀ ਦੀ ਯਾਦ ਵਿੱਚ, ਬੜਾ ਸ਼ਾਨਦਾਰ ਉਪਰਾਲਾ ਸੀ, ਬੜਾ ਵਧੀਆ, ਤੇ ਜਿਹੜਾ ਸੰਗੀਤ ਨਾਲ ਜੁੜਨ ਵਾਲੇ ਲੋਕਾਂ ਨੂੰ, ਪਿਆਰ ਕਰਨ ਵਾਲੇ, ਉਹਨਾਂ ਨੂੰ ਕਰਵਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਖੁਸ਼ੀ ਹੋਈ ਜੀ, ਫਤਿਹਗੜ੍ਹ ਚੂੜੀਆਂ ਦੇ ਸੋਹਣ ਸਿੰਘ ਬਜਾਲਾ ਜੀ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ, ਬਹੁਤ ਪ੍ਰਸ਼ੰਸਾਯੋਗ ਹੈ, ਕਿਉਂਕਿ ਫਤਿਹਗੜ੍ਹ ਚੂੜੀਆਂ ਵਰਗੇ ਛੋਟੇ ਸ਼ਹਿਰ ਵਿੱਚ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਦੇਖੋ, ਵੱਡੇ ਵੱਡੇ ਸ਼ਹਿਰਾਂ ਵਿੱਚ ਲਾਈਵ ਕਨਸਰਟ ਹੁੰਦੇ ਨੇ, ਆਪਾਂ ਉੱਥੇ ਦੇਖਣ ਜਾਂਦੇ ਹਾਂ, ਟਿਕਟਾਂ ਖਰਚ ਕੇ ਉੱਥੇ ਵੇਖਣ ਜਾਂਦੇ ਹਾਂ, ਪਰ ਫਤਿਹਗੜ੍ਹ ਚੂੜੀਆਂ ਵਿੱਚ ਸੋਹਣ ਸਿੰਘ ਬਜਾਲਾ ਜੀ ਨੇ ਕਿੱਥੋਂ ਕਿੱਥੋਂ ਹੀਰੇ ਕੱਢ ਕੇ ਲਿਆਂਦੇ ਨੇ, ਜਿਨ੍ਹਾਂ ਨੇ ਆ ਕੇ ਐਡਾ ਵਧੀਆ ਪਰਫਾਰਮ ਕੀਤਾ ਵਾ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਵਾਕਈ ਪ੍ਰੋਫੈਸ਼ਨਲ ਸਿੰਗਰ ਨੇ ਕਿ ਆਮ ਸਿੰਗਰ ਨੇ। ਇਸ ਤੋਂ ਇਲਾਵਾ ਕੁਝ ਇਸ ਤਰ੍ਹਾਂ ਦੇ ਵਿਅਕਤੀਆਂ ਨੇ ਵੀ ਇੱਥੇ ਗਾਇਆ ਵਾ ਜਿਹੜੇ ਵਾਕਈ ਛੁਪੇ ਰੁਸਤਮ ਦੇ ਤੌਰ ਤੇ ਨਾਲ ਕੰਮ ਕੀਤਾ। ਵੇਖਿਆ ਕਿ ਉਹ, ਅਸੀਂ ਸੋਚਿਆ ਨਹੀਂ ਸੀ ਕਿ ਉਹ ਇੰਨਾ ਵਧੀਆ ਗੀਤ ਗਾ ਸਕਦੇ ਨੇ, ਪਰ ਵਾਕਈ ਸ਼ੌਂਕ ਦਾ ਮੁੱਲ ਕੋਈ ਨਹੀਂ ਹੈ। ਦੇਖੋ, ਇੱਕ ਜਿਹੜੇ ਬਜ਼ੁਰਗ ਵਿਅਕਤੀ ਆਏ ਸੀਗੇ, ਉਹਨਾਂ ਨੇ ਵੀ ਦੇਖੋ ਕਿ ਕਿੱਡਾ ਵਧੀਆ ਆ ਕੇ, ਕਿੱਡੀ ਦੂਰੋਂ ਆਏ ਨੇ ਆਪਣਾ ਯੋਗਦਾਨ ਪਾਉਣ ਵਾਸਤੇ। ਕੁਝ ਥੀਨ ਡੈਮ ਤੋਂ ਐਸਡੀਓ ਨੇ, ਉਹ ਵੀ ਇੱਥੇ ਆਏ ਨੇ ਆਪਣਾ ਇੱਕ ਸ਼ੌਂਕ ਪੂਰਾ ਕਰਨ ਵਾਸਤੇ ਕਿ ਮੁਹੰਮਦ ਰਫੀ ਜੀ ਨੂੰ ਸ਼ਰਧਾਂਜਲੀ ਦੇ ਸਕਣ। ਇਸ ਲਈ ਫਤਿਹਗੜ੍ਹ ਚੂੜੀਆਂ ਵਾਸਤੇ ਮੇਰੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹ ਇੱਥੇ ਆਏ ਨੇ ਤੇ ਸੋਹਣ ਸਿੰਘ ਬਜਾਲਾ ਜੀ ਦਾ ਬਹੁਤ ਪ੍ਰਸ਼ੰਸਾਯੋਗ ਕੰਮ ਹੈ।